ਮੁਰਦਾ ਫੂਕੋ ਜਾਂ ਦੱਬੋ ਜਾਂ ਗੰਗਾ ਵਿੱਚ ਵਹਾਓ, ਆਪਣੇ ਆਪਣੇ ਕਰਮ ਤੁਸਾਂ ਦੇ ਆਪਣੀ ਖੁਸ਼ੀ ਮਨਾਓ। ਕਾਂਚੀ ਕਾਬਾ ਮੱਕਾ ਚਾਹੇ ਹੇਮਕੁੰਟ ਨੂੰ ਜਾਵੋ, ਕੁਝ ਨਹੀਂ ਮਿਲਣਾ ਸੱਜਣਾ ਜਦੋਂ ਤੱਕ ਮੈਂ ਨਾ ਪਰੇ ਹਟਾਵੋ। ਮੈਂ ਮੈਂ ਤਾਂ ਬੱਕਰੇ ਦੀ ਮਾਰ ਕੇ ਹਟੂ, ਜਿੱਥੋਂ ਮਰਜ਼ੀ ਤੂੰ ਹੋ ਜਾ ਸ਼ੁਰੂ। ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ। ਮਸਤਾਂ ਦੀ ਮਹਿਫਲ ਦੇ ਵਿੱਚ, ਫਕਰਾਂ ਦੀ ਫਕੀਰੀ ਦੇ ਵਿੱਚ, ਕਹਿੰਦਾ ਅਸੀਂ ਯਾਰ ਦੀ ਰਜ਼ਾ ਦੇ ਵਿੱਚ ਰਹਿਣਾ, ਉਹ ਕੁੱਲੀ 'ਚ ਭਾਵੇਂ ਕੱਖ ਨਾ ਰਵੇ। ਆਓ ਕੁੱਲੀ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਫਕੀਰ ਲੋਕ ਉੱਥੇ ਬੈਠੇ ਇਸ ਸਰੀਰ ਦੇ ਰਾਹੀਂ ਫਕੀਰਾਂ ਦੇ ਵੱਲੋਂ ਮਸਤਾਂ ਦੀ ਮਸਤੀ ਦੌਰਾਨ ਨਿੱਘਾ ਸਵਾਗਤ ਆ। ਪੂਰੀ ਦੁਨੀਆ ਦਾ ਇੱਕੋ ਇੱਕ ਪ੍ਰੋਗਰਾਮ ਜਿਹਦੇ 'ਚ ਆਪਾਂ ਮਸਤੀ ਦੀਆਂ ਗੱਲਾਂ ਕਰਦੇ ਹਾਂ, ਜਿਹਦੇ 'ਚ ਆਪਾਂ ਅੰਦਰਲੀ ਅਤੇ ਬਾਹਰਲੀ ਦੁਨੀਆ ਨੂੰ ਜੋੜ ਕੇ ਵੇਖਦੇ ਹਾਂ, ਜਿਹਦੇ ਵਿੱਚ ਮਨੁੱਖਤਾ ਦੇ ਭਲੇ ਦੀ ਗੱਲ, ਦੁਨੀਆ ਦੀਆਂ 600 ਕਿਤਾਬਾਂ ਪੜ੍ਹਨ ਤੋਂ ਬਾਅਦ ਫਿਲਾਸਫਰਾਂ ਦਾ ਨਿਚੋੜ। ਬਹੁਤਿਆਂ ਲੋਕਾਂ ਨੂੰ ਇਹੀ ਭੁਲੇਖਾ ਹੁੰਦਾ ਕਿ ਸਾਡੀ ਕੌਮ ਬਹੁਤ ਮਹਾਨ ਹੈ। ਹੈ, ਬਿਲਕੁਲ ਹੈ, ਪਰ ਦੁਨੀਆ ਦੇ ਵਿੱਚ ਉਹ ਕਹਿੰਦਾ ਸੋਹਣਿਆਂ ਤੋਂ ਸੋਹਣੇ ਜਿਵੇਂ ਜੱਗ ਤੇ ਕਰੋੜ ਨੇ, ਉਹ ਚੇਤੇ ਰੱਖੀਂ ਯਾਰਾ ਉੱਚੇ ਉੱਚਿਆਂ ਤੋਂ ਹੋਰ ਨੇ। ਦੁਨੀਆ 'ਚ ਕਦੇ ਕਿਸੇ ਦਾ ਅੰਤ ਨਹੀਂ ਹੈ, ਕੁਦਰਤ ਦਾ ਅੰਤ ਵੈਸੇ ਹੀ ਨਹੀਂ ਹੋ ਸਕਦਾ। ਗੁਰਬਾਣੀ ਕਹਿੰਦੀ ਆ ਕਿ ਸਾਹਿਬ ਮੇਰਾ ਨਿਤ ਨਵਾਂ, ਉਹ ਸਦਾ ਸਦਾ ਦਾਤਾਰ। ਉਹ ਕੁਦਰਤ ਹਰ ਵੇਲੇ ਨਵੀਂ ਹੈ, ਹਰ ਵੇਲੇ ਫਰੈਸ਼ ਹੈ, ਸਦਾ ਸਦਾ ਦਾਤਾਰ ਹੈ, ਹਰ ਵੇਲੇ ਉਹ ਦਾਤਾ ਨਵਾਂ ਹੋ ਕੇ ਆ ਰਿਹਾ ਹੈ। ਪੂਰੀ ਦੁਨੀਆ ਦੇ ਫਿਲਾਸਫਰਾਂ ਦਾ ਨਿਚੋੜ, ਸਾਡੇ ਵਿੱਚ ਜਿਹੜੀਆਂ ਚੰਗੀਆਂ ਗੱਲਾਂ ਹਨ ਉਹਨਾਂ ਨੂੰ ਅਸੀਂ ਤੁਹਾਡੇ ਲਈ ਉਹ ਕਹਿੰਦੇ ਥਾਪੀ ਦੇ ਕੇ ਜਾਵਾਂਗੇ, ਪਰ ਜਿਹੜੀਆਂ ਮਾੜੀਆਂ ਗੱਲਾਂ ਹਨ, ਕਿਉਂਕਿ ਜਿੰਨਾ ਚਿਰ ਮਾੜੀਆਂ ਗੱਲਾਂ ਦੇ ਉੱਪਰ ਦੁਬਾਰਾ ਮੁੜ ਵਿਚਾਰ ਨਹੀਂ ਕੀਤਾ ਜਾਊ, ਓਨਾ ਚਿਰ ਸਾਡੇ ਸਮਾਜ ਵਿੱਚ ਬਿਹਤਰੀ ਨਹੀਂ ਹੋ ਸਕਦੀ। ਬਹੁਤ ਸਾਰੇ ਉਹ ਕਹਿੰਦਾ ਜਦੋਂ ਸਵਾਲਾਂ ਦੀਆਂ ਰਕਮਾਂ ਬਦਲ ਜਾਂਦੀਆਂ ਨੇ ਤਾਂ ਸਵਾਲਾਂ ਦੇ ਉਹਨਾਂ ਰਕਮਾਂ ਦੇ ਜਵਾਬ ਬਦਲ ਜਾਂਦੇ ਨੇ। ਵਕਤ ਦੇ ਨਾਲ ਲੋਕਾਂ ਦੀਆਂ ਪ੍ਰੋਬਲਮਾਂ ਬਦਲੀਆਂ ਨੇ, ਆਪਾਂ ਨਵੀਆਂ ਸਮੱਸਿਆਵਾਂ ਨੂੰ ਨਵੇਂ ਤਰੀਕੇ ਨਾਲ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਤੁਹਾਡਾ Jassi Dhandian, ਤੁਸੀਂ ਇਸ ਸਮੇਂ ਆਨੰਦ ਮਾਣ ਰਹੇ ਹੋ ਜੀ ਮਸਤਾਂ ਦੀ ਮਸਤੀ। ਮੈਂ ਕਮਲੀ ਕੀ ਜਾਣਾ ਨੀ ਰਮਜਾਂ ਯਾਰ ਦੀਆਂ। ਲਓ ਜੀ, ਰਮਜਾਂ ਯਾਰ ਦੀਆਂ ਲੈ ਕੇ ਸ਼ੁਰੂ ਹੋਏ ਆ ਤੇ ਆਪਣੇ ਕੋਲ ਅੱਜ ਫਿਰ 10 ਨਵੀਆਂ ਖਬਰਾਂ ਨੇ। ਸਾਰੀਆਂ ਖਬਰਾਂ ਤੁਹਾਡੇ ਕੰਮ ਦੀਆਂ ਹੋਣਗੀਆਂ, ਫਿਕਰ ਨਾ ਕਰੋ, ਇੱਕ ਸਕਿੰਟ ਵੀ ਤੁਹਾਡਾ ਅਜਾਈਂ ਨਹੀਂ ਜਾਣ ਦੇਵਾਂਗੇ। ਹਰ ਇੱਕ ਖਬਰ ਤੁਹਾਨੂੰ ਲੱਗੇਗੀ ਵੀ ਠੀਕ ਆ, ਸਾਡੇ ਕੰਮ ਦੀ ਸੀ। ਬਹੁਤ ਸਾਰੇ ਬੱਚੇ ਇਸ ਵੇਲੇ ਅਗਸਤ ਦਾ ਮਹੀਨਾ ਚੱਲ ਰਿਹਾ ਹੈ ਜੀ, ਗ੍ਰੈਜੂਏਟ ਹੋ ਰਹੇ ਹਨ ਕਲਾਸਾਂ ਤੋਂ ਤੇ ਹੁਣ ਉਹਨਾਂ ਨੇ ਆਪਦੇ PGWP ਵਗੈਰਾ ਅਪਲਾਈ ਕਰਨੇ ਹਨ। PGWP apply ਕਰਨ ਵੇਲੇ ਤੁਹਾਨੂੰ ਕਾਫੀ ਸਾਰੇ ਡਾਕੂਮੈਂਟ ਦੀ ਜ਼ਰੂਰਤ ਪੈਂਦੀ ਹੈ। ਯਾਦ ਰੱਖੋ ਕਿ ਤੁਹਾਨੂੰ ਆਪਦੀ ਤੁਹਾਡੀਆਂ ਜਿਹੜੀਆਂ ਮਾਰਕਸ਼ੀਟਾਂ ਹੁੰਦੀਆਂ ਨੇ ਉਹ ਨਾਲ ਲੱਗਦੀਆਂ ਨੇ, ਟਰਾਂਸਕ੍ਰਿਪਟ ਲੱਗਦੀ ਆ, ਕੰਪਲੀਸ਼ਨ ਲੈਟਰ ਮਿਲਦੀ ਆ।
ਤੇ ਜਿਹੜੀ ਇੱਕ ਫਾਈਨਲ ਜਿਹੜੀ ਟਰਾਂਸਕ੍ਰਿਪਟ ਹੁੰਦੀਆਂ ਨੇ, ਉਹ ਤੁਸੀਂ ਅਨਅਫੀਸ਼ੀਅਲ ਟਰਾਂਸਕ੍ਰਿਪਟ ਦੇ ਨਾਲ ਵੀ ਆਪਦਾ PGWP apply ਕਰ ਸਕਦੇ ਹੋਗੇ। ਅਫੀਸ਼ੀਅਲ ਆਉਂਦਿਆਂ ਨੂੰ ਕਾਫੀ ਸਮਾਂ ਕਈ ਵਾਰ ਲੱਗ ਜਾਂਦਾ। ਸੋ ਤੁਸੀਂ ਅਨਅਫੀਸ਼ੀਅਲ ਦੇ ਨਾਲ ਆਪਦਾ PGWP apply ਕਰ ਸਕਦੇ ਹੋ, ਪਰ ਜਦੋਂ ਵੀ ਤੁਹਾਡੀਆਂ ਅਫੀਸ਼ੀਅਲ ਟਰਾਂਸਕ੍ਰਿਪਟ ਆ ਜਾਣ ਤਾਂ ਤੁਹਾਨੂੰ ਉਹਨਾਂ ਨੂੰ ਆਪਦੀ ਫਾਈਲ ਦੇ ਵਿੱਚ IRCC ਨੂੰ ਅਪਡੇਟ ਕਰਨਾ ਪੈਂਦਾ ਕਿ ਆਹ ਲਓ ਜੀ ਸਾਡੀਆਂ ਫਾਈਨਲ ਟਰਾਂਸਕ੍ਰਿਪਟਸ। ਨਹੀਂ ਤਾਂ ਤੁਹਾਡਾ PGWP deny ਹੋ ਸਕਦਾ। ਇਸ ਵੇਲੇ ਵੈਸੇ ਵੀ ਹੁਣ ਇਮੀਗ੍ਰੇਸ਼ਨ ਬਹਾਨਾ ਹੀ ਪਾ ਰਹੀ ਆ ਕਿ ਤੁਹਾਨੂੰ ਵੱਧ ਤੋਂ ਵੱਧ ਕਿਵੇਂ ਇਸ ਦੇਸ਼ ਚੋਂ ਕੱਢਿਆ ਜਾਵੇ। ਇਹ ਕੋਈ ਡਰਾਉਣ ਵਾਲੀ ਗੱਲ ਨਹੀਂ ਹੈ, ਇਹ ਰੋਜ਼ ਦੀ ਸਟੱਡੀ ਹੈ, ਰੋਜ਼ ਦੇ ਕੇਸ ਸਾਹਮਣੇ ਆ ਰਹੇ ਹਨ। ਸੋ ਕੋਈ ਵੀ ਫਾਈਲ ਦਾ ਪੰਗਾ ਆਪ ਨਾ ਲਵੋ। ਤੁਹਾਡੇ ਨਾਲ ਦਾ ਜੇ ਕਹਿ ਰਿਹਾ ਲੈ ਮੇਰਾ ਤਾਂ ਆ ਗਿਆ ਸੀ, ਉਹ ਜਿਹੜਾ ਮੇਲਾ ਸੀ ਉਹ ਮੁੱਕ ਚੁੱਕਿਆ ਹੈ। ਹੁਣ ਇਮੀਗ੍ਰੇਸ਼ਨ ਐਕਸ਼ਨ ਦੇ ਵਿੱਚ ਆ। ਕੋਈ ਛੋਟੀ ਮੋਟੀ ਗਲਤੀ ਵੀ ਤੁਹਾਡੀ, ਜਿਨ੍ਹਾਂ ਕੋਲ ਤਜਰਬਾ ਘੱਟ ਹੈ ਉਹਨਾਂ ਤੋਂ ਫਾਈਲ ਲਵਾ ਲਵੋਗੇ, ਆਪ ਲਾ ਲਵੋਗੇ, ਹੋ ਸਕਦਾ ਨਿਕਲ ਵੀ ਜਾਵੇ, ਪਰ ਇਸ ਵੇਲੇ ਬਹੁਤ ਵੱਡੇ ਚਾਂਸਸ ਨੇ ਕਿ ਤੁਹਾਨੂੰ ਰਿਫਿਊਜ਼ਲ ਮਿਲ ਸਕਦੀ ਆ। ਤੇ ਜੇ ਤੁਸੀਂ PGWP apply ਕਰਾਉਣਾ ਚਾਹੁੰਦੇ ਹੋ ਤਾਂ TS immigration ਦੇ ਨਾਲ ਗੱਲ ਕਰ ਸਕਦੇ ਹੋ। ਅਕਸਰ ਨਾ ਖਬਰਾਂ ਆਉਂਦੀਆਂ ਹੁੰਦੀਆਂ ਸੀ ਕਿ ਆਹ ਫਲਾਨੀ ਕੰਟਰੀ ਕਹਿੰਦੀ ਆ ਕਿ ਮੇਰੇ ਦੇਸ਼ ਦੇ ਵਿੱਚ ਆਵੋ ਤੇ ਇੱਥੇ ਆਣ ਕੇ ਵਿਆਹ ਕਰਾਵੋ ਤੇ ਅਸੀਂ ਤੁਹਾਨੂੰ ਇੰਨੇ ਪੈਸੇ ਦੇਵਾਂਗੇ। ਬਹੁਤ ਵਾਰੀ ਇਹ ਖਬਰਾਂ ਝੂਠੀਆਂ ਜਿਹੀਆਂ ਲੱਗਦੀਆਂ ਹਨ, ਕਈ ਵਾਰੀ ਲੋਕ ਵਿਊ ਲੈਣ ਦੇ ਮਾਰੇ ਇਹੋ ਜਿਹੀ ਖਬਰ ਬਣਾ ਦਿੰਦੇ ਨੇ। ਪਰ ਇੱਕ ਖਬਰ ਮੇਰੇ ਕੋਲ ਕੱਲ੍ਹ ਆਈ ਆ ਤੇ ਆਪਾਂ ਅੱਗੇ ਵੀ ਕੀਤਾ ਗੱਲ ਕਿ ਵੀ ਆਪਾਂ ਕੋਸ਼ਿਸ਼ ਕਰਦੇ ਹੁੰਦੇ ਕਿ ਜਿਹੜੀ ਜੈਨੂਅਨ ਗੱਲਬਾਤ ਹੋਵੇ ਉਹੀ ਹੈ, ਕਿਉਂਕਿ ਗੁਰਬਾਣੀ ਕਹਿੰਦੀ ਆ ਕਿ ਕੂੜ ਨਖੁੱਟੇ ਨਾਨਕਾ ਤੇ ਓੜਕ ਸੱਚ ਰਹੀ। ਸੱਚ ਨੇ ਸੱਚ ਰਹਿਣਾ ਹੈ, ਝੂਠ ਨੇ ਝੂਠ ਰਹਿਣਾ ਹੈ। ਅਸੀਂ ਇੱਕ ਵੀ ਵੀਡੀਓ ਵਿਊ ਲੈਣ ਦੇ ਲਈ ਨਹੀਂ ਬਣਾਉਂਦੇ, ਕਿਉਂਕਿ ਅਸੀਂ ਵਿਊ ਵਾਲੇ ਚੱਕਰ ਤੋਂ ਬਹੁਤ ਉੱਚੇ ਉੱਠੇ ਹੋਏ ਹਾਂ, ਕਿਉਂਕਿ ਸਾਡਾ TV channel ਹੈ, ਅਸੀਂ ਬਹੁਤ ਪੁਰਾਣੇ ਬ੍ਰੌਡਕਾਸਟਿੰਗ ਦੇ ਵਿੱਚ ਆ। ਹੁਣ ਤਾਂ ABCD ਕੋਈ ਵੀ ਕੈਮਰਾ ਚੱਕ ਕੇ ਬੋਲੀ ਜਾਂਦਾ। ਸਾਨੂੰ 20 ਸਾਲ ਹੋ ਗਏ ਬੋਲਦਿਆਂ ਨੂੰ। ਅਸੀਂ ਉਦੋਂ ਦੇ TV ਕਰਦੇ ਆ ਜਦੋਂ ਆ ਬਹੁਤੇ ਗਾਲਾਂ ਕੱਢਣ ਵਾਲੇ ਮਿੱਟੀ ਖਾਂਦੇ ਹੁੰਦੇ ਸੀ। ਚਲੋ ਖੈਰ, ਆਪਣੇ ਇਹਨਾਂ ਗੱਲਾਂ ਨਾਲ ਕੋਈ ਲੈਣ ਦੇਣ ਨਹੀਂ ਹੈ। ਸੋ ਇਸ ਕਰਕੇ ਟਰਾਈ ਕਰੀਦੀ ਹੈ ਕਿ ਵੱਧ ਤੋਂ ਵੱਧ ਜੈਨੂਅਨ ਖਬਰ ਤੁਹਾਡੇ ਲਈ ਪੇਸ਼ ਕੀਤੀ ਜਾਵੇ, ਲੰਮੀ ਕਹਾਣੀ ਨਾ ਪਾਈ ਜਾਵੇ। ਹੁਣ ਖਬਰ ਇਹ ਆਈ ਹੈ ਜੀ, ਸਾਊਥ ਕੋਰੀਆ ਨੇ ਇਹ ਗੱਲ ਕਹੀ ਆ ਕਿ ਜਿਹੜੇ ਵੀ ਬੰਦੇ ਮੇਰੇ ਦੇਸ਼ ਦੇ ਨਾਗਰਿਕ ਵਿਆਹ ਕਰਾਉਣਗੇ, ਮੈਂ ਉਹਨਾਂ ਨੂੰ $38,000 ਦੇਵਾਂਗਾ। ਤੇ ਉਹਦੇ ਮਗਰ ਲੌਜਿਕ ਇਹ ਆ ਰਿਹਾ ਹੈ, ਉਹ ਕਹਿੰਦੇ ਹਨ ਕਿ ਜਿੰਨਾ ਚਿਰ ਬੰਦਾ ਵਿਆਹ ਨਹੀਂ ਕਰਾਉਂਦਾ, ਓਨਾ ਚਿਰ ਬੰਦਾ ਜ਼ਿੰਮੇਵਾਰ ਨਹੀਂ ਹੁੰਦਾ, ਤੇ ਜਿੰਨਾ ਚਿਰ ਜ਼ਿੰਮੇਵਾਰ ਨਹੀਂ ਹੁੰਦਾ, ਓਨਾ ਚਿਰ ਉਹ ਖਰਾਬੀਆਂ ਜ਼ਿਆਦਾ ਕਰਦਾ ਹੈ ਤੇ ਕੰਮ ਘੱਟ ਕਰਦਾ ਹੈ। ਤੇ ਉਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਕਿ ਜੇਕਰ ਅਸੀਂ $38,000 ਦਾ ਲਾਲਚ ਦੇਵਾਂਗੇ ਕਿਸੇ ਬੰਦੇ ਨੂੰ, ਵਿਆਹ ਕਰਾ ਲੇਗਾ ਤੇ ਉਹ ਜ਼ਿੰਮੇਵਾਰ ਬਣ ਜਾਵੇਗਾ, ਤੇ ਉਹ ਤੋਂ ਬਾਅਦ ਚਲੋ ਠੀਕ ਹੈ, ਉਹ ਬੱਚੇ ਵੀ ਜੰਮੇਗਾ ਤੇ ਉਹਦੇ ਨਾਲ ਸਾਡੇ ਦੇਸ਼ ਦੀ ਇਕੋਨਮੀ ਚੱਲੇਗੀ। ਸੋ ਇਹ ਸਾਊਥ ਕੋਰੀਆ ਵੱਲੋਂ ਖਬਰ ਸੀ ਜੀ, ਤੁਸੀਂ ਇਹਨੂੰ ਗੂਗਲ ਕਰ ਸਕਦੇ ਹੋ, ਪਰ ਮੇਰੇ ਖਿਆਲ ਦੇ ਨਾਲ ਇਕੱਲੇ ਸਾਊਥ ਕੋਰੀਅਨ ਸਿਟੀਜ਼ਨਸ ਦੇ ਲਈ ਹੈ, ਬਾਹਰਲੇ ਬੰਦਿਆਂ ਲਈ ਨਹੀਂ ਹੈ।
ਇਸ ਤੋਂ ਜਿਹੜੀ ਅਗਲੀ ਖਬਰ ਇਹ ਹੈਗੀ ਆ ਜੀ ਕਿ ਬਹੁਤ ਸਾਰੇ ਲੋਕ ਇਹ ਰੌਲਾ ਪਾ ਰਹੇ ਹਨ ਕਿ ਕੈਨੇਡਾ ਦੇ ਵਿੱਚੋਂ ਲੋਕ ਛੱਡ ਕੇ ਦੁਨੀਆ ਦੀਆਂ ਹੋਰ ਕੰਟਰੀਆਂ ਨੂੰ ਭੱਜ ਰਹੇ ਹਨ। ਠੀਕ ਹੈ ਜੀ, ਉਹਨਾਂ ਦੀ ਆਪਣੀ ਇੱਕ ਸੋਚ ਹੋ ਸਕਦੀ ਹੈ, ਉਹਨਾਂ ਦਾ ਆਪਣੇ ਕੋਈ ਪਲਾਨਸ ਹੋ ਸਕਦੇ ਹਨ। ਸੁੱਖ ਖੈਰ ਕਿਤੋਂ ਦੀਆਂ ਖਬਰਾਂ ਕਿਤੇ ਵੀ ਹੈ ਨਹੀਂ। ਬਹੁਤ ਲੋਕਾਂ ਨੂੰ ਇਹ ਲੱਗਦਾ ਹੈ ਕਿ ਕੈਨੇਡਾ ਤੋਂ ਭੱਜ ਕੇ ਜੇ ਅਮਰੀਕਾ ਚਲੇ ਜਾਵਾਂਗੇ ਤਾਂ ਸ਼ਾਇਦ ਅਮਰੀਕਾ ਦੇ ਵਿੱਚ ਦਰਖਤਾਂ ਨੂੰ ਲੱਗੇ ਨੇ, ਜਿਵੇਂ ਅਸੀਂ ਇੰਡੀਆ ਸੋਚ ਕੇ ਆਏ ਸੀ ਕਿ ਸ਼ਾਇਦ ਕੈਨੇਡਾ ਦਰਖਤਾਂ ਨੂੰ ਲੱਗੇ ਨੇ, ਇਸ ਤਰ੍ਹਾਂ ਦਾ ਕਿਤੇ ਵੀ ਨਹੀਂ ਹੈ। ਤੁਰ ਜਾ ਬਰਮਾ ਨੂੰ ਲੇਖ ਜਾਣਗੇ ਨਾਲੇ। ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਜਾ ਵੜੋ, ਤੁਹਾਡੀਆਂ ਆਦਤਾਂ, ਤੁਹਾਡਾ ਦਿਮਾਗ, ਤੁਹਾਡੀ ਸੋਚ ਜਿੰਨੇ ਚਿਰ ਇਹ ਨਹੀਂ ਬਦਲਦੀ, ਓਨਾ ਚਿਰ ਕਿਤੇ ਵੀ ਤਰੱਕੀ ਨਹੀਂ ਹੈ। ਇਹ ਖਬਰ ਮੈਂ ਕਿਉਂ ਦੇ ਰਿਹਾ ਹਾਂ? ਕਿਉਂਕਿ ਕੈਨੇਡਾ 'ਚ ਰਹਿਣ ਵਾਲੇ ਲੋਕਾਂ 'ਚ ਬਹੁਤ ਵੱਡਾ ਭੁਲੇਖਾ ਵਾ ਕਿ ਅਮਰੀਕਾ 'ਚ ਸ਼ਾਇਦ ਬਹੁਤ ਕੋਈ ਠਾਠ ਲੱਗੀ ਹੋਈ ਹੈ ਜਾਂ ਮਾਰੋ ਮਾਰ ਲੱਗੀ ਹੋਈ ਪੈਸੇ ਬਣਾਉਣ ਵਾਲੀ। ਇਸ ਤਰ੍ਹਾਂ ਦੇ ਕੋਈ ਚੱਕਰ ਨਹੀਂ ਹੈਗਾ ਜੀ। ਕੈਲੀਫੋਰਨੀਆ ਅਮਰੀਕਾ ਦੀ ਬਹੁਤ ਵਧੀਆ ਸਟੇਟ ਹੈ। ਮੈਂ ਖੁਦ ਇੱਕ ਸਾਲ ਰਹਿ ਕੇ ਆਇਆ ਉੱਥੇ 2002 ਤੋਂ ਲੈ ਕੇ 2003 ਤੱਕ, ਤੇ ਬਹੁਤ ਵਧੀਆ ਮੌਸਮ, ਸਾਰਾ ਕੁਝ ਬਹੁਤ ਵਧੀਆ ਹੈ। ਪਰ ਹੁਣ ਖਬਰ ਇਹ ਆ ਰਹੀ ਹੈ ਜੀ ਕਿ ਕੈਲੀਫੋਰਨੀਆ ਤੋਂ 5,70,000 ਬੰਦਾ ਕੈਲੀਫੋਰਨੀਆ ਛੱਡ ਕੇ ਕਿਤੇ ਹੋਰ ਥਾਂ 'ਤੇ ਮੂਵ ਹੋ ਗਿਆ। ਸੋ ਸਬਰ ਸੰਤੋਖ ਜੇ ਨਹੀਂ ਹੈਗਾ ਤਾਂ ਉਹ ਦੁਨੀਆ ਵਿੱਚ ਜਿੱਥੇ ਮਰਜ਼ੀ ਤੁਰੇ ਫਿਰੋ, ਕਿਤੇ ਵੀ ਨਹੀਂ ਹੈਗਾ। ਸੋ ਇਹ ਅਮਰੀਕਾ ਤੋਂ ਖਬਰ ਆ ਰਹੀ ਸੀ ਜੀ। ਅਗਲੀ ਜਿਹੜੀ ਖਬਰ ਆ ਰਹੀ ਹੈ ਜੀ, ਉਹ ਹੈ ਜੀ ਬੈਚਲਰ ਡਿਗਰੀ ਹੋਲਡਰਸ ਲਈ ਬਹੁਤ ਵੱਡੀ ਖੁਸ਼ਖਬਰੀ ਆ। ਬਹੁਤ ਸਾਰੇ ਬੱਚੇ ਇੰਡੀਆ ਦੇ ਵਿੱਚ 12 ਪੜ੍ਹ ਕੇ ਉਹਨਾਂ ਨੇ ਕੈਨੇਡਾ ਦਾ ਸਟੱਡੀ ਵੀਜ਼ਾ ਲਾਇਆ ਸੀ, ਪਰ ਕਿਸੇ ਕਾਰਨ ਕਰਕੇ ਉਹ ਨਹੀਂ ਆ ਸਕਿਆ ਤੇ ਉਹ ਬਾਅਦ 'ਚ ਇੰਡੀਆ 'ਚ ਹੀ ਬੈਚਲਰ ਡਿਗਰੀ ਕਰਦੇ ਰਹੇ। ਹੁਣ ਜੇ ਤੁਸੀਂ ਮਾਸਟਰ ਡਿਗਰੀ ਜਾਂ ਤੁਸੀਂ ਇੰਡੀਆ 'ਚ ਮਾਸਟਰ ਡਿਗਰੀ ਹੋਲਡਰ ਹੋ ਤੇ ਅਗਾਂਹ PhD ਲਈ ਕਰਨ ਦੇ ਲਈ ਤੁਸੀਂ ਜੇਕਰ ਕੈਨੇਡਾ ਨੂੰ ਆਉਣਾ ਚਾਹੁੰਦੇ ਹੋ ਤਾਂ ontario ਦਾ ਇੱਕ ਬੜਾ ਵਧੀਆ ਪ੍ਰੋਗਰਾਮ ਆ। ਤੁਸੀਂ ਇੱਥੇ ਆਣ ਕੇ ontario ਦੇ ਵਿੱਚ ਇੱਕ ਸਾਲ ਦਾ ਪ੍ਰੋਗਰਾਮ ਵੀ ਕਰ ਲੈਂਦੇ ਹੋ। ਇੱਕ ਪ੍ਰੋਗਰਾਮ ਹੈ ਜੀ ਇੱਥੇ ਇੱਕ, ਮੇਰੇ ਖਿਆਲ ਨਾਲ ਮਾਸਟਰ ਆਫ ਕੰਪਿਊਟਰ ਸਾਇੰਸ। ਜੇ ਤੁਸੀਂ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਇੱਕ ਸਾਲ ਦਾ ਵੀ ਕਰ ਲੈਂਦੇ ਹੋ ਤਾਂ ਤੁਸੀਂ without any work experience Ontario the master graduate stream ਹੈ, ਉਹ 'ਚ ਆਪਦੀ ਫਾਈਲ ਲਗਾ ਸਕਦੇ ਹੋ ਤੇ ਉਹਦੇ ਵਿੱਚ ਤੁਹਾਨੂੰ ਆਰਾਮ ਨਾਲ PR ਜਾਂ PNP ਮਿਲਣੀ ਸੌਖੀ ਹੋ ਜਾਂਦੀ ਆ। ਬਹੁਤੀ ਡਿਟੇਲ ਦੇ ਲਈ ਤੁਸੀਂ TS immigration ਨਾਲ ਵੀ ਗੱਲ ਕਰ ਸਕਦੇ ਹੋ ਜੀ। ਸੋ ਇਸ ਤੋਂ ਅੱਗੇ ਆ ਜਾਈਏ ਆਪਾਂ। ਬਹੁਤ ਵੱਡੀ ਖੁਸ਼ਖਬਰੀ ਹੈ ਜੀ ਉਹਨਾਂ ਲੋਕਾਂ ਦੇ ਲਈ ਜਿਹੜੇ ਕੈਨੇਡਾ ਦੇ ਵਿੱਚ ਕਿਤੇ ਵੀ ਰਹਿ ਕੇ PR ਹੋਣਾ ਚਾਹੁੰਦੇ ਹਨ। ਇੱਕ ਚੀਜ਼ ਯਾਦ ਰੱਖੋ ਕਿ ਜਿਹੜੀਆਂ ABCD ਜੌਬਾਂ ਨੇ, ਹੁਣ ਉਹ ਲਗਭਗ ਹਰ ਥਾਂ ਤੇ ਬੰਦ ਹੋ ਚੁੱਕੀਆਂ ਨੇ। ਅੱਗੇ ਚੱਲ ਕੇ ਮੈਂ ਤੁਹਾਨੂੰ ਇੱਕ ਨਿਊ ਬ੍ਰਾਂਸਵਿਕ ਦੀ ਖਬਰ ਵੀ ਦੇਵਾਂਗਾ, ਉਹ ਵੀ ਮਾੜੀ ਖਬਰ ਹੈ। ਖੈਰ ਮਾੜੀ ਤਾਂ ਨਹੀਂ ਖਬਰ, ਫੱਕਰਾਂ ਵਾਲੀ ਤਾਂ ਸਭ ਚੰਗਾ ਮਾੜਾ ਇੱਕੋ ਹੀ ਹੁੰਦਾ ਵਾ, ਪਰ ਲੋਕਾਂ ਦੀ ਗੱਲ ਕਰਦਾ ਵਾਂ, ਉਹ ਇੱਕ ਅੱਗੇ ਚੱਲ ਕੇ ਦੇਵਾਂਗੇ। ਖੁਸ਼ੀ ਦੀ ਖਬਰ ਇਹ ਹੈ ਜੀ, ਤੁਸੀਂ ਕੈਨੇਡਾ ਦੇ ਵਿੱਚ ਕਿਤੇ ਵੀ ਰਹਿ ਕੇ ਹਾਰਡਵੁੱਡ ਫਲੋਰ ਪਾਉਣੀ ਸਿੱਖ ਜਾਂਦੇ ਹੋ, ਜਿਹੜੀ ਆਪਣੇ ਥੱਲੇ ਫਲੋਰ ਪਈ ਹੁੰਦੀ। ਕੈਨੇਡਾ ਵਿੱਚ ਬਹੁਤ ਜ਼ਿਆਦਾ ਵੱਡਾ ਕੰਮ ਹੈ ਇਹ, ਸਾਰਿਆਂ ਘਰਾਂ ਦੇ ਵਿੱਚ ਆ, ਸਾਰਿਆਂ ਆਫਿਸਸ ਦੇ ਵਿੱਚ ਆ। ਇੱਕ ਟ੍ਰੈਂਡ ਹੁੰਦਾ ਸੀ ਪਹਿਲਾਂ ਕਾਰਪੇਟ ਦਾ, ਪਰ ਉਹ ਚੇਂਜ ਹੋ ਕੇ ਹੁਣ ਲਗਭਗ ਹਰ ਥਾਂ ਤੇ ਹਾਰਡਵੁੱਡ ਫਲੋਰ ਪੈਣੀ ਸ਼ੁਰੂ ਹੋ ਚੁੱਕੀ ਆ।
ਜੇ ਤੁਹਾਨੂੰ ਹਾਰਡਵੁੱਡ ਫਲੋਰ ਪਾਉਣੀ ਆਉਂਦੀ ਆ, ਤਾਂ ਤੁਸੀਂ ਕਿਤੇ ਵੀ ਕੈਨੇਡਾ 'ਚ ਰਹਿ ਕੇ 1 ਸਾਲ ਦਾ ਵਰਕ ਐਕਸਪੀਰੀਅੰਸ ਗੇਨ ਕਰਨ ਤੋਂ ਬਾਅਦ ਆਪਦੀ ਫਾਈਲ ਹਾਰਡਵੁੱਡ ਫਲੋਰ ਇੰਸਟਾਲੇਸ਼ਨ 'ਤੇ ਲਗਾ ਸਕਦੇ ਹੋ ਤੇ ਇਨ ਡਿਮਾਂਡ ਦੇ ਵਿੱਚ ਹੋਣ ਕਰਕੇ ਤੁਹਾਡੀ PR ਜਾਂ PNP ਹੋਣੀ ਬਹੁਤ ਈਜ਼ੀ ਆ। ਤੁਸੀਂ ਹੁਣ ਇਹ ਕੋਰਸ ਵੀ 40 ਘੰਟਿਆਂ ਦੇ ਵਿੱਚ ਕਰ ਸਕਦੇ ਹੋ ਜੀ ਹੀਰੋ ਵੈਲਡਿੰਗ ਸਕੂਲ ਤੋਂ। ਸਿਰਫ $3000 ਦਾ ਕੋਰਸ ਆ, ਪੈਸੇ ਤੁਸੀਂ ਕਿਸ਼ਤਾਂ ਵਿੱਚ ਦੇ ਸਕਦੇ ਹੋ। ਤਾਂ ਤੁਸੀਂ ਜੇ ਇਹ ਕੋਰਸ ਕਰਨ ਲਈ ਆਉਣਾ ਚਾਹੁੰਦੇ ਹੋ, ਤਾਂ ਹੁਣ ਬਹੁਤ ਸਾਰੀਆਂ ਕਲਾਸਿਸ ਓਪਨ ਹੋਣ ਜਾ ਰਹੀਆਂ ਹਨ ਸਤੰਬਰ ਦੇ ਵਿੱਚ, ਤਾਂ ਤੁਸੀਂ ਹੀਰੋ ਵੈਲਡਿੰਗ ਸਕੂਲ ਦੇ ਨੰਬਰ ਤੇ ਗੱਲ ਕਰੋ ਜਾਂ ਫਿਰ ਗੂਗਲ ਕਰ ਲਵੋ ਜੀ ਹੀਰੋ ਵੈਲਡਿੰਗ ਸਕੂਲ। ਇੱਕ ਆਪਣੇ ਕੋਲ ਲਿਸਟ ਅਜੇ ਆਈ ਆ ਜੀ। ਇਹ ਲਿਸਟ ਦੇ ਉੱਪਰ ਇੱਕ ਪ੍ਰੋਪਰ ਵੀਡੀਓ ਬਣ ਕੇ ਵੈਸੇ ਪੈ ਚੁੱਕੀ ਆ, ਤੁਸੀਂ ਉਹਨੂੰ ਸੇਵ ਕਰਕੇ ਰੱਖ ਸਕਦੇ ਹੋ। Ontario ਨੇ ਇੱਕ ਸਰਵੇ ਕਰਾਇਆ ਕਿ ਆਉਣ ਵਾਲੀ 2026 ਦੇ ਵਿੱਚ ਜੇ 6 ਜੌਬਾਂ ਖੁੱਲ੍ਹਦੀਆਂ ਨੇ, ਤਾਂ 6 ਜੌਬਾਂ ਦੇ ਵਿੱਚੋਂ ਇੱਕ ਜੌਬ ਕਿਹੜੀ ਹੋਵੇਗੀ? ਮਤਲਬ ਕਿ 20% ਜੌਬਾਂ ਇਕੱਲੀਆਂ ਸਕਿੱਲ ਟ੍ਰੇਡ 'ਚ ਖੁੱਲ੍ਹਣਗੀਆਂ। ਬਾਕੀ ਜਦੋਂ ਓਪਨ ਹੋਣ ਜਾ ਰਹੀਆਂ ਨੇ, ਉਹ ਕਹਿੰਦੇ ਨੇ ਵੀ ਇੱਥੇ ਇਹਨਾਂ ਨੇ ਪੂਰੀ ਅੰਕੜੇ ਦਿੱਤੇ ਸੀਗੇ ਕਿ Ontario ਦੇ ਵਿੱਚ 4 ਲੱਖ ਤੋਂ ਉੱਪਰ ਬਿਜ਼ਨੈਸਸ ਨੇ ਤੇ 80 ਤੋਂ ਲੈ ਕੇ 90% ਜਿਹੜੀ ਡਿਮਾਂਡ ਆ, ਉਹ ਵਧਣ ਜਾ ਰਹੀ ਆ ਇਹਨਾਂ ਕੁ ਜੌਬਸ ਦੀ। ਲਓ ਜੀ, ਉਹਨਾਂ ਦੀ ਲਿਸਟ ਹੈਗੀ ਆ ਆਹ ਵਾਲੀ। ਟੋਟਲ ਪੰਜ ਜੌਬਾਂ ਨੇ ਤੇ ਨੰਬਰ 1 ਹੈ ਜੀ ਇਲੈਕਟ੍ਰੀਸ਼ੀਅਨ, ਨੰਬਰ 2 ਹੈ ਜੀ ਪਲੰਬਰ, ਨੰਬਰ 3 ਹੈ ਜੀ ਕਾਰਪੈਂਟਰ, ਨੰਬਰ 4 ਹੈ ਜੀ HVAC technician ਅਤੇ ਨੰਬਰ 5 ਹੈ ਜੀ ਵੈਲਡਰਸ। ਸੋ ਜੇਕਰ ਤੁਸੀਂ ਵੈਲਡਰ ਦੀ ਜੌਬ ਕਰਨਾ ਚਾਹੁੰਦੇ ਹੋ, ਤਾਂ ਸਿਰਫ 40 ਘੰਟੇ ਦੀ ਟ੍ਰੇਨਿੰਗ ਨਾਲ ਇਹ ਜੌਬ ਕੀਤੀ ਜਾ ਸਕਦੀ ਆ। ਉਹਦੇ ਲਈ ਗੂਗਲ ਕਰੋ ਹੀਰੋ ਵੈਲਡਿੰਗ ਸਕੂਲ। ਸਿਰਫ 2200 ਕਿ 2500 ਤੁਹਾਡਾ ਕੋਰਸ ਪੂਰਾ ਇਹ ਹੋ ਜਾਣਾ ਵਾ। ਡਿਟੇਲ ਲਈ ਤੁਸੀਂ ਗੂਗਲ ਤੇ ਜਾ ਸਕਦੇ ਹੋ, ਹੀਰੋ ਵੈਲਡਿੰਗ ਸਕੂਲ। ਜੇ ਤੁਸੀਂ ਇਹ ਖਬਰ ਦੇਖਣੀ ਚਾਹੁੰਦੇ ਹੋ ਕਿ ਇਹ ਖਬਰ ਸੱਚੀ ਹੈ ਜਾਂ ਝੂਠੀ ਹੈ, ਇਹ ਵੀ ਤੁਹਾਡਾ ਮੈਂ ਭੁਲੇਖਾ ਕੱਢਣ ਜਾ ਰਿਹਾ ਇੱਕ ਬੜੇ ਵਧੀਆ ਤਰੀਕੇ ਨਾਲ। ਅੱਜ ਤੋਂ ਬਾਅਦ ਤੁਸੀਂ tsimmigration.ca ਤੇ ਜਾਣਾ, ਉੱਥੇ ਸਾਡੀਆਂ ਇਹਨਾਂ ਖਬਰ ਦੇ ਲਿੰਕ ਅਸੀਂ ਪਾ ਦਿਆ ਕਰਨੇ ਹੁਣ ਤੋਂ। ਹਜੇ ਨਹੀਂ ਪਾਇਆ, ਮੈਂ ਪ੍ਰੋਗਰਾਮ ਬੰਦ ਕਰਨ ਤੋਂ ਬਾਅਦ ਪਵਾ ਦੇਵਾਂਗਾ। ਤੁਸੀਂ ਉੱਥੇ ਜਾ ਕੇ ਵੀ ਇਸ ਲਿੰਕ ਨੂੰ ਵੇਖ ਸਕਦੇ ਹੋ ਕਿ ਇਹ ਖਬਰ ਸੱਚੀ ਮੁੱਚੀ ਆ ਜਾਂ ਕੋਲੋਂ ਬਣਾਈ ਗਈ ਆ। ਸੋ ਇਹ ਕਈ ਬੰਦੇ ਸਾਡੇ ਉੱਪਰ ਕ੍ਰੈਡੀਬਿਲਿਟੀ ਉੱਪਰ ਸ਼ੱਕ ਕਰਦੇ ਹਨ। ਸੋਹਣਿਓ, ਮੈਂ ਤੁਹਾਨੂੰ ਅੱਗੇ ਵੀ ਗੱਲ ਦੱਸੀ ਹੈ ਕਿ ਇਹ ਟੀਵੀ ਉਦੋਂ ਦਾ ਘਰ ਦਾ ਵਾ ਜਦੋਂ ਤੁਸੀਂ ਮਿੱਟੀ ਖਾਂਦੇ ਹੁੰਦੇ ਸੀ। ਸੋ ਇਸ ਕਰਕੇ ਕੋਈ ਵੀ ਗੱਲ ਹਵਾ 'ਚ ਨਹੀਂ ਹੋਊਗੀ। ਤੇ ਦੂਜੀ ਗੱਲ, ਜਿਹੜਾ ਉਹਦੇ ਨਾਲ ਜੁੜ ਗਿਆ ਨਾ, ਉਸ ਯਾਰ ਦੇ ਨਾਲ, ਆਪੇ ਜਿਹੜਾ ਬੁਲਾਉਂਦਾ ਹੈ, ਉਹ ਕਦੇ ਵੀ ਇਹ ਛੋਟੀਆਂ ਮੋਟੀਆਂ ਗੱਲਾਂ 'ਚ ਨਹੀਂ ਪੈਂਦਾ। ਇਹ ਬਹੁਤ ਹਲਕੇ ਦਿਮਾਗਾਂ ਦੀ ਨਿਸ਼ਾਨੀ ਆ। ਕੋਈ ਵਿਊਆਂ ਦੀ ਦੌੜ ਨਹੀਂ, ਕੋਈ ਕਿਸੇ ਨਾਲ ਰੌਲਾ ਰੱਪਾ ਨਹੀਂ, ਕੋਈ ਨੈਗੇਟਿਵਿਟੀ ਨਹੀਂ। ਜੇਕਰ ਤੁਹਾਨੂੰ ਇਹਨਾਂ ਸ਼ਬਦਾਂ ਤੇ ਨਹੀਂ ਯਕੀਨ, ਤਾਂ ਜੁੜੇ ਰਹੋ, ਵਕਤ ਆਪੇ ਕਲੀਅਰ ਕਰ ਦੂਗਾ। ਜੇ ਤੁਹਾਨੂੰ ਇਹ ਲੱਗਦਾ ਕਿ ਵਗਦੀ ਗੰਗਾ 'ਚ ਜੱਸੀ ਢੰਡੀਆਂ ਹੱਥ ਧੋਣ ਆ ਗਿਆ, ਇਹ ਭੁਲੇਖਾ ਤੁਹਾਡਾ ਬਹੁਤ ਵੱਡਾ।
ਗੂਗਲ ਜਾ ਕੇ ਚੈੱਕ ਕਰ ਲਓ, ਸੌਰੀ, YouTube ਜਾ ਕੇ ਚੈੱਕ ਕਰ ਲਓ, Jassi Dhandian ਨਾਂ ਤਾਂ ਪਾਓ ਸੋਹਣਿਓ, ਤੁਹਾਨੂੰ ਲੱਗ ਜੂ ਪਤਾ। ਕੁਦਰਤ ਨੇ 19-20 ਸਾਲ ਦੀ ਉਮਰ 'ਚ ਪਟਾਕੇ ਪਵਾ ਤੇ ਸੀਗੇ। ਸੋ ਇਸ ਕਰਕੇ ਇਹ ਮਤ ਸੋਚਣਾ ਕਿ ਇੱਕ ਵੀ ਖਬਰ ਅਨਐਥੀਕਲ ਆ ਜਾਂ ਇੱਕ ਵੀ ਯਬਲੀ ਆ। ਕੋਈ ਯਬਲੀ ਨਹੀਂ ਇਸ ਪ੍ਰੋਗਰਾਮ ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਅੰਦਰਲੀਆਂ ਖਬਰਾਂ ਵੀ ਸੱਚੀਆਂ ਹੋਣਗੀਆਂ ਤੇ ਬਾਹਰਲੀਆਂ ਵੀ ਹੋਣਗੀਆਂ। ਸੋ ਇਸ ਕਰਕੇ ਇਸ ਪ੍ਰੋਗਰਾਮ ਨਾਲ ਜੁੜਿਆ ਕਰੋ, ਐਥੀਕਲੀ ਖਬਰਾਂ ਸੁਣਨ ਦੇ ਲਈ ਵੇਖਿਆ ਕਰੋ ਜੀ ਮਸਤੀ ਟੀਵੀ। ਲਓ ਜੀ, ਅੱਗੇ ਆਪਾਂ ਚੱਲਦੇ ਹਾਂ। ਬਹੁਤ ਸਾਰੇ ਲੋਕ ਕੈਨੇਡਾ ਦੇ ਵਿੱਚ ਆਉਂਦੇ ਸਨ ਅਤੇ ਇੱਥੇ ਆਣ ਕੇ ਕਿ ਉਹਨਾਂ ਨੂੰ ਕੋਈ ਜੌਬ ਆਫਰ ਮਿਲ ਜਾਂਦੀ ਸੀ ਤੇ ਉਹਦੇ ਵਿੱਚ ਆਇਲਸ ਦੀ ਰਿਕੁਆਇਰਮੈਂਟ ਮੋਸਟਲੀ ਹੁੰਦੀ ਆ, ਪਰ ਜੇ ਤੁਸੀਂ ਆਨਲਾਈਨ ਫਾਈਲ ਲਗਾਉਂਦੇ ਹੋ ਤਾਂ ਤੁਹਾਨੂੰ ਆਇਲਸ ਹਰ ਵਾਰ ਨਾਲ ਲਾਉਣੀ ਪੈਂਦੀ ਸੀ ਕਰਕੇ। ਪਰ ਜੇ ਤੁਸੀਂ ਬਾਰਡਰ ਤੇ ਚਲੇ ਜਾਂਦੇ ਸੀ ਤਾਂ ਉੱਥੇ ਆਫੀਸਰ ਤੁਹਾਡੇ ਨਾਲ ਗੱਲਬਾਤ ਕਰਨ ਤੋਂ ਬਾਅਦ ਇਹ ਦੇਖ ਲੈਂਦਾ ਸੀ ਕਿ ਬੰਦੇ ਦੀ ਇੰਗਲਿਸ਼ ਠੀਕ ਠਾਕ ਆ। PR ਵੇਲੇ ਤਾਂ ਆਇਲਸ ਦੀ ਲੋੜ ਪੈਣੀ ਹੀ ਪੈਣੀ ਆ, ਪਰ ਕਈ ਵਾਰੀ ਵਰਕ ਪਰਮਿਟ ਵੇਲੇ ਇਹਦੀ ਲੋੜ ਨਹੀਂ ਪੈਂਦੀ ਕਿਉਂਕਿ ਆਫੀਸਰ ਆਪਣਾ ਡਿਸੀਜਨ ਦੇ ਸਕਦਾ ਹੁੰਦਾ। ਇੱਥੇ ਇੱਕ ਆਫੀਸਰ ਕੋਲੇ, ਇੱਕ ਸਿਪਾਹੀ ਕੋਲੇ ਡੀਜੀਪੀ ਜਿੰਨੀ ਪਾਵਰ ਹੈ। ਇੱਥੋਂ ਦਾ ਕਨਸਟੀਟਿਊਸ਼ਨ ਜਿਹੜਾ ਹੈ ਕੈਨੇਡਾ ਦਾ, ਉਹਨਾਂ ਨੂੰ ਪਾਵਰ ਦਿੰਦਾ ਵਾ, ਤੁਸੀਂ ਉਹਨਾਂ ਨਾਲ ਬਹਿਸਬਾਜ਼ੀ ਨਹੀਂ ਕਰ ਸਕਦੇ। ਉਹਦੀ ਮਰਜ਼ੀ ਹੈ ਤੁਹਾਨੂੰ ਵਰਕ ਪਰਮਿਟ ਦੇਣਾ ਜਾਂ ਨਹੀਂ ਦੇਣਾ। ਹੁਣ ਤੋਂ ਉਹ ਕਹਿੰਦੇ ਜੇਕਰ ਆਇਲਸ ਦੀ ਨਾ ਵੀ ਰਿਕੁਆਇਰਮੈਂਟ ਹੋਈ, ਜੇ ਤੁਸੀਂ ਬਾਰਡਰ ਤੇ ਵਰਕ ਪਰਮਿਟ ਲੈਣ ਜਾਂਦੇ ਹੋ ਤਾਂ ਆਇਲਸ ਨਾ ਹੋਣ ਕਰਕੇ ਤੁਹਾਨੂੰ ਡਿਨਾਇਲ ਮਿਲ ਸਕਦੀ ਆ। ਸੋ ਮੇਕ ਸ਼ੋਰ ਕਰਨਾ ਕਿ ਜੇ ਤੁਸੀਂ ਇੱਥੇ ਆਣ ਕੇ ਵਰਕ ਪਰਮਿਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਇਲਸ ਨਾਲ ਹੀ ਲੈ ਕੇ ਜਾਣੀ ਆ। ਜਿਹੜੀ ਮੈਂ ਪਿੱਛੇ ਜਿਹੇ ਖਬਰ ਦਿੱਤੀ ਸੀ ਜੀ ਕਿ ਨਿਊ ਬਰਾਂਸਵਿਕ ਵੱਲੋਂ ਇੱਕ ਹੋਰ ਬਹੁਤ ਮਾੜੀ ਖਬਰ ਇਹ ਆ ਰਹੀ ਹੈ ਕਿ ਨਿਊ ਬਰਾਂਸਵਿਕ ਦੇ ਵਿੱਚ ਬਹੁਤ ਸਾਰੇ ਪ੍ਰੋਗਰਾਮ ਚੱਲਦੇ ਨੇ, ਪਰ ਇੱਕ ਪ੍ਰੋਗਰਾਮ ਹੈਗਾ ਸੀ ਨਿਊ ਬਰਾਂਸਵਿਕ ਦੀ ਆਪਦੀ express entry. ਉਹਦੇ ਵਿੱਚ ਇਹ ਸੀ ਕਿ ਜੇ ਤੁਸੀਂ ਨਿਊ ਬਰਾਂਸਵਿਕ ਵਿੱਚ ਜਾਂਦੇ ਹੋ, ਉੱਥੇ ਜਾ ਕੇ ਟੀਅਰ 0, 1, 2, 3 ਤੱਕ ਦੀ ਕੋਈ ਵੀ ਜੌਬ ਕਰਦੇ ਹੋ ਤੇ ਉਦੋਂ ਬਾਅਦ ਵਿੱਚ ਆਪਦੀ ਫਾਈਲ ਤੁਸੀਂ ਨਿਊ ਬਰਾਂਸਵਿਕ express entry ਵਿੱਚ ਸਬਮਿਟ ਕਰ ਸਕਦੇ ਸੀ। ਅਨਫੋਰਚੂਨੇਟਲੀ ਇਹਨਾਂ ਨੇ ਇਹ ਸਟਰੀਮ ਹੁਣ ਪੌਜ਼ ਕਰ ਦਿੱਤੀ ਆ। ਸੋ ਇਹ ਮਾੜੀ ਖਬਰ ਹੈ ਜੀ ਵੈਸੇ ਨਿਊ ਬਰਾਂਸਵਿਕ ਵਾਲੇ ਲੋਕਾਂ ਲਈ। ਸੋ ਜੇ ਤੁਸੀਂ ਨਿਊ ਬਰਾਂਸਵਿਕ ਦੇ ਵਿੱਚ ਹੋ ਤਾਂ ਮੈਂ ਪਹਿਲਾਂ ਵੀ ਤੁਹਾਨੂੰ ਕਹਿ ਰਿਹਾ ਵਾਂ ਕਿ ਜਾਂ ਤਾਂ ਕੋਈ ਸਕਿੱਲ ਦਾ ਕੰਮ ਸਿੱਖ ਲਓ ਭਾਈ, ਇੰਨੇ ਇਸ਼ਾਰੇ ਦੇ ਰਹੀ ਹੈ ਗਵਰਨਮੈਂਟ, ਫਿਰ ਲੋਕ ਕਹਿਣਗੇ ਜੀ ਸੌਖੀ ਪੀਆਰ। ਦੁਨੀਆ ਦੇ ਵਿੱਚ ਕੋਈ ਵੀ ਕੰਮ ਸਿਰਫ ਓਨਾ ਚਿਰ ਹੀ ਔਖਾ ਜਿੰਨਾ ਚਿਰ ਤੁਹਾਨੂੰ ਉਹ ਨਹੀਂ ਆਉਂਦਾ। ਜਦੋਂ ਤੁਸੀਂ ਟੁੱਟ ਕੇ ਕਿਸੇ ਕੰਮ ਮਗਰ ਪੈ ਜਾਂਦੇ ਹੋ ਨਾ, ਤਾਂ ਉਹ ਕੰਮ ਆਪਣੇ ਆਪ ਆਉਣ ਲੱਗ ਪੈਂਦਾ ਤੇ ਉਦੋਂ ਬਾਅਦ ਤੁਸੀਂ ਈਜ਼ੀਲੀ ਹੀ ਉਸ ਕੰਮ ਨੂੰ ਕਰਨ ਲੱਗ ਪੈਂਦੇ ਹੋ ਤੇ ਦੁਨੀਆ 'ਚ ਕੋਈ ਵੀ ਕੰਮ ਔਖਾ ਲੱਗਦਾ ਹੀ ਨਹੀਂ। ਸੋ ਇਸ ਕਰਕੇ ਸਕਿੱਲ ਦੇ ਕੰਮ ਸਿੱਖ ਲਵੋ, ਚੰਗੇ ਰਹੋਗੇ। ਠੀਕ ਹੈ ਜੀ। ਅਗਲਾ ਜਿਹੜਾ ਆਪਣੇ ਕੋਲ ਇੱਕ ਪ੍ਰੋਗਰਾਮ ਹੈਗਾ ਜੀ ਹੋਰ, ਬਹੁਤ ਸਾਰੇ ਲੋਕਾਂ ਦੇ ਸਪਾਊਜ਼ਲ ਪੀਆਰ ਦੇ ਕੇਸ ਵੀ ਡਿਨਾਈ ਹੋ ਰਹੇ ਹਨ। ਉਹਦਾ ਰੀਜ਼ਨ ਇਹ ਹੈ ਕਿ ਉਹਨਾਂ ਦੇ ਕੋਲੇ ਇਨਫ ਪ੍ਰੂਫਸ ਨਹੀਂ ਹੁੰਦੇ ਇਹ ਸ਼ੋਅ ਕਰਨ ਦੇ ਲਈ ਕਿ ਸਾਡਾ ਜਿਹੜਾ ਰਿਸ਼ਤਾ ਹੈ ਉਹ ਜੈਨੂਅਨ ਹੈ।
ਯਾਦ ਰੱਖੋ ਕਿ ਤੁਹਾਡਾ ਰਿਸ਼ਤਾ ਆਪਦੇ ਪਾਰਟਨਰ ਨਾਲ ਕਿਸ ਤਰ੍ਹਾਂ ਦਾ ਵਾ, ਚੰਗਾ ਹੈ ਜਾਂ ਮਾੜਾ ਹੈ, ਪਰ ਗਵਰਨਮੈਂਟ ਕੋਲੇ ਤੁਹਾਡੇ ਪੇਪਰਾਂ ਨੇ ਹੀ ਬੋਲਣਾ ਹੁੰਦਾ। ਇਸ ਕਰਕੇ ਪੇਪਰ ਬਹੁਤ ਸਟਰੋਂਗ ਲਾ ਕੇ ਆਪਣੇ ਸਪਾਊਜ਼ਲ ਨੂੰ PR ਲਈ ਜਾਂ ਸਪਾਂਸਰ ਕਰਿਆ ਕਰੋ। ਜੇਕਰ ਤੁਸੀਂ ਉਹਨਾਂ ਪੇਪਰ ਦੀ ਲਿਸਟ ਲੈਣੀ ਚਾਹੁੰਦੇ ਹੋ ਤਾਂ ਤੁਸੀਂ ਵਿਜ਼ਿਟ ਕਰੋ tsimmigration.ca। ਉਹਦੇ ਉੱਪਰ ਇੱਕ ਕੈਨੇਡਾ ਦਾ WhatsApp ਹੈ, ਲਿੰਕ ਦਿੱਤਾ ਹੋਇਆ, ਉਹਦੇ ਉੱਪਰ ਜਾ ਕੇ ਮੈਸੇਜ ਕਰੋ ਪ੍ਰੂਫ, PROOF, ਤੇ ਤੁਹਾਨੂੰ ਇੱਕ ਲਿਸਟ ਆ ਜਾਵੇਗੀ। ਉਸ ਲਿਸਟ ਦੇ ਮੁਤਾਬਕ ਤੁਸੀਂ ਆਪਣੇ ਡਾਕੂਮੈਂਟ ਇਕੱਠੇ ਕਰਕੇ ਆਪਦਾ ਸਪਾਊਜ਼ਲ ਦਾ ਕੇਸ ਲਾਓਗੇ ਤਾਂ ਤੁਹਾਡਾ ਕੰਮ ਬਣ ਸਕਦਾ ਆ। ਸ਼ੁਰੂ ਕੀਤੀ ਸੀ ਜੀ ਗੱਲ ਆਪਾਂ ਕਿ ਮੁਰਦਾ ਫੂਕੋ ਜਾਂ ਦੱਬੋ ਜਾਂ ਗੰਗਾ ਵਿੱਚ ਵਹਾਓ। ਸਾਨੂੰ ਸਾਡੇ ਧਾਰਮਿਕ ਲੀਡਰਾਂ ਨੇ ਜਾਂ ਸਾਡੇ ਧਾਰਮਿਕ ਬੈਠੇ ਜਿਹੜੇ ਧਾਰਮਿਕ ਸਥਾਨਾਂ ਤੇ ਲੋਕ ਹਨ, ਉਹਨਾਂ ਨੇ ਇੰਨਾ ਗੁੰਮਰਾਹ ਕੀਤਾ ਹੈ ਕਿ ਭਾਈ ਜੀ, ਤੁਸੀਂ ਸਵਰਗਾਂ ਨੂੰ ਤਾਂ ਹੀ ਜਾ ਸਕਦੇ ਹੋ ਜੇਕਰ ਤੁਸੀਂ ਗੰਗਾ ਵਿੱਚ ਪਾਉਂਦੇ ਹੋ ਫੁੱਲ ਜਾਂ ਕਿ ਕੀਰਤਪੁਰ ਸਾਹਿਬ ਹੈ ਜਾਂ ਹਰੇਕ ਬੰਦੇ ਦਾ ਆਪਣਾ ਆਪਣਾ ਇੱਕ ਕਰਮਕਾਂਡ ਹੈ। ਇਹਦੇ ਵਿੱਚ ਗੁਰਦਾਸ ਮਾਨ ਸਾਹਿਬ ਇਹ ਕਹਿ ਰਹੇ ਹਨ ਕਿ ਤੁਹਾਡੇ ਆਪਣੇ ਆਪਣੇ ਧਰਮ ਨੇ ਭਾਈ, ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ ਐਂ ਕਰੋ ਜਾਂ ਨਾ ਕਰੋ। ਇਹ ਤੁਹਾਡੀ ਆਪਣੀ ਇੱਕ ਇੱਛਾ ਹੈ, ਤੁਹਾਡੀ ਇੱਕ ਸੈਟੀਸਫੈਕਸ਼ਨ ਹੈ। ਕਾਂਚੀ ਕਾਬਾ ਮੱਕਾ ਚਾਹੇ ਹੇਮਕੁੰਟ ਨੂੰ ਜਾਓ, ਧਾਰਮਿਕ ਸਥਾਨਾਂ ਤੇ ਜਿੱਥੇ ਜਾਣਾ ਮਰਜ਼ੀ ਜਾਓ, ਪਰ ਗੁਰਬਾਣੀ ਕੀ ਕਹਿੰਦੀ ਆ ਕਿ ਤੀਰਥ ਨਾਵਾਂ ਜੇ ਤੁਧ ਭਾਵਾਂ। ਮੈਂ ਤੀਰਥ ਸਥਾਨ ਤੇ ਜਾਣ ਦੀ ਲੋੜ ਹੀ ਨਹੀਂ। ਮੇਰਾ ਤੀਰਥ ਸਥਾਨ ਉਦਣ ਸ਼ੁਰੂ ਹੋਣਾ ਜਿੱਦਣ ਮੈਂ ਉਸ ਕੁਦਰਤ ਨੂੰ ਭਾ ਗਿਆ। ਤੀਰਥ ਨਾਵਾਂ ਜੇ ਤੁਧ ਪਾਵਾਂ ਤੇ ਤੁਧ ਭਾਵਾਂ, ਕਿ ਜਿੱਦਣ ਮੈਂ ਤੈਨੂੰ ਭਾ ਗਿਆ ਕੁਦਰਤੇ, ਉਸ ਦਿਨ ਮੇਰਾ ਕਾਂਚੀ, ਕਾਬਾ, ਮੱਕਾ, ਹੇਮਕੁੰਟ ਸਾਰੇ ਧਾਰਮਿਕ ਸਥਾਨ ਮੇਰੇ ਅੰਦਰ ਆ ਜਾਣਗੇ। ਕਾਂਚੀ, ਕਾਬਾ, ਮੱਕਾ ਚਾਹੇ ਹੇਮਕੁੰਟ ਨੂੰ ਜਾਓ, ਓਏ ਕੁਝ ਨਹੀਂ ਮਿਲਣਾ ਸੱਜਣਾ, ਕੁਝ ਨਹੀਂ ਮਿਲਣਾ ਸੱਜਣਾ, ਜਦੋਂ ਤੱਕ ਮੈਂ ਨਾ ਪਰੇ ਹਟਾਊਂ। ਇਹ ਮੈਂ ਮੈਂ ਤਾਂ ਬੱਕਰੇ ਦੀ ਮਾਰ ਕੇ ਹਟੂ, ਜਿੱਥੋਂ ਮਰਜੀ ਤੂੰ ਹੋ ਜਾ ਸ਼ੁਰੂ, ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ। ਅੱਜ ਤੁਸੀਂ ਕੈਨੇਡਾ 'ਤੇ ਕੱਚੇ ਹੋ, ਵਰਕ ਪਰਮਿਟ ਤੇ ਹੋ, ਕੱਲ੍ਹ ਨੂੰ ਤੁਸੀਂ ਪੱਕੇ ਹੋ ਜਾਣਾ, ਫਿਰ ਸਿਟੀਜ਼ਨ ਹੋ ਜਾਣਾ। ਤੁਹਾਨੂੰ ਇਹ ਵੀ ਚੇਤਾ ਨਹੀਂ ਰਹਿਣਾ ਕਿ ਸੱਚਾਈ ਉਹ ਸੀ ਜਾਂ ਸੱਚਾਈ ਇਹ ਆ। ਸੱਚਾਈ ਇੱਕੋ ਹੀ ਆ, ਉਹਦੇ ਨਾਲ ਜੁੜਨ ਦੀ। ਮੈਂ ਨਹੀਂ ਕਹਿੰਦਾ ਕਿ ਸਾਰੀ ਦਿਹਾੜੀ ਤੁਸੀਂ ਆਪਦੇ ਧਾਰਮਿਕ ਬੁੱਕ ਨੂੰ ਪੜ੍ਹੀ ਜਾਓ ਜਾਂ ਤੁਸੀਂ ਉਹ ਪਾਠ ਪੂਜਾ ਜਾਂ ਜੋ ਵੀ ਤੁਸੀਂ ਕਰਦੇ ਹੋ ਕਰੀ ਚੱਲੋ। ਕੰਮਾਂ 'ਚ ਪਾਠ ਪੂਜਾ ਲੈ ਕੇ ਆਓ ਆਪਦੇ ਕੰਮਾਂ ਦੇ ਵਿੱਚ। ਤੁਹਾਡੀ ਬੋਲ ਬਾਣੀ 'ਚ ਬਾਣੀ ਹੋਣੀ ਚਾਹੀਦੀ ਆ। ਉਹਦਾ ਬਾਣੀ ਸੁਣਦਾ ਹੈ, ਬਾਣੀ ਪੜ੍ਹਦਾ ਹੈ, ਉਹ ਬਾਣੀ ਵਰਗਾ ਹੋ ਜਾ। ਸਦੀਆਂ ਤੀਕਰ ਰੱਖਣ ਲੋਕੀ ਸਾਂਭ ਸਾਂਭ ਕੇ, ਕਿਸੇ ਗੱਲ ਸਿਆਣੀ ਵਰਗਾ ਹੋ ਜਾ।
ਜਿੰਨਾ ਚਿਰ ਸਾਡੇ ਬੋਲਣ, ਵੇਖਣ, ਝਾਕਣ, ਤੁਰਨ ਦੇ ਵਿੱਚ ਗੁਰਬਾਣੀ ਨਜ਼ਰ ਨਹੀਂ ਆਉਂਦੀ, ਕੁਰਾਨ ਨਜ਼ਰ ਨਹੀਂ ਆਉਂਦੀ, ਗੀਤਾ ਨਜ਼ਰ ਨਹੀਂ ਆਉਂਦੀ, ਓਨਾ ਚਿਰ ਇਹ ਸਭ ਕੂੜ ਪਸਾਰਾ ਹੈ ਸੋਹਣਿਓ। ਦੁਨੀਆ ਤੇ ਲੋਕ ਜੰਮਦੇ ਹਨ, ਲੋਕ ਮੁੜੇ ਜਾਂਦੇ ਨੇ, ਪਰ ਸਵਰਗਾਂ ਨੂੰ ਕੌਣ ਜਾਂਦਾ? ਉਹ ਆਂਹਦਾ, ਜਿੰਦ ਯਾਰ ਦੀ ਰਜ਼ਾ, ਜਿੰਦ ਯਾਰ ਦੀ ਬੁੱਕਲ ਵਿੱਚ ਨਿਕਲੇ ਤੇ ਸਵਰਗਾਂ ਨੂੰ ਜਾਣ ਹੱਡੀਆਂ। ਓਏ ਆਹ ਦੁਨੀਆ ਵਾਲੇ ਯਾਰ ਨਹੀਂ, ਉਹ ਯਾਰ ਜਿਹਨੇ ਦੁਨੀਆ ਸਾਜੀ ਆ। ਉਹ ਕਹਿੰਦਾ ਦੁਨੀਆ ਕਿੱਡੀ ਸਿਆਣੀ ਹੋ ਗਈ, ਹੱਥੀਂ ਮੂਰਤਾਂ ਬਣਾ ਕੇ ਉਹਨਾਂ ਦੀ ਪੂਜਾ ਕਰੀ ਜਾਂਦੀ ਆ, ਹੱਥੀਂ ਕਿਤਾਬਾਂ ਲਿਖ ਕੇ ਉਹਨਾਂ ਨੂੰ ਮੱਥੇ ਟੇਕੀ ਜਾਂਦੀ ਆ। ਓਏ ਉਸ ਮੂਰਤੀ ਦੀ ਪੂਜਾ ਕਰੋ ਜੋ ਉਹਨੇ ਬਣਾਈ ਆ। ਆਹ ਮੂਰਤੀ, ਆਹ ਪੂਰੀ ਦੁਨੀਆ ਇੱਕ ਮੂਰਤੀ ਹੈ, ਆਹ ਪੂਰੀ ਦੁਨੀਆ ਇੱਕ ਧਾਰਮਿਕ ਸਥਾਨ ਹੈ। ਜਿਵੇਂ ਸਿਰ ਧਾਰਮਿਕ ਸਥਾਨ ਤੇ ਜਾ ਕੇ ਝੁਕਾਉਣੇ ਆ ਨਾ, ਜਿੱਦਣ ਜ਼ਿੰਦਗੀ ਵਿੱਚ ਝੁਕਾਉਣੇ ਆ ਗਏ, ਵੇਖੋ ਆਨੰਦ। ਮੈਂ ਇੱਕ ਵਾਰ ਅੱਗੇ ਵੀ ਗੱਲ ਕੀਤੀ ਸੀ ਕਿ ਗੋਰਿਆਂ ਨੇ ਸਿੱਖਾਂ ਨੂੰ ਤਾਂ ਪਿਆਰ ਕੀਤਾ ਸੀ, ਅੱਖਾਂ ਤੇ ਤਾਂ ਬਿਠਾਇਆ ਸੀ, ਕਿਉਂਕਿ ਸਿੱਖੀਜ਼ਮ ਤੇ ਕੈਨੇਡਾ ਦਾ ਕਨਸਟੀਟਿਊਸ਼ਨ ਇੱਕ ਹੈ। ਕਿਰਤ ਦੀ ਗੱਲ ਹੈ, ਸੱਚ ਦੀ ਗੱਲ ਹੈ, ਮਿਹਨਤ ਦੀ ਗੱਲ ਹੈ। ਜਿੰਨਾ ਚਿਰ ਉਹ ਨਜ਼ਰ ਨਹੀਂ ਆਉਂਦੀ ਲੋਕਾਂ ਦੇ ਵਿੱਚੋਂ, ਓਨਾ ਚਿਰ ਕਿਸੇ ਨੂੰ ਕੁਝ ਨਹੀਂ ਮਿਲਣਾ। ਜਿਹੜਾ ਹੁਣ ਆਹ ਬੜਾ ਰੌਲਾ ਜਿਹਾ ਪੈ ਗਿਆ ਵੀ ਪੰਜਾਬੀ ਐਂ ਕਰਦੇ, ਪੰਜਾਬੀ ਐਂ ਕਰਦੇ, ਤੁਹਾਨੂੰ ਐਕਸ਼ਨ ਦੇ ਦਿਖਾਉਣਾ ਪੈਣਾ। ਐਕਸ਼ਨ, ਗੱਲਾਂ ਬਾਤਾਂ ਨਹੀਂ, ਗੱਲੀਂ ਬਾਤੀਂ ਮੈਂ ਵੱਡੀ ਤੇ ਕਰਤੂਤੀਂ ਵੱਡੀ ਜਠਾਣੀ, ਇੱਕ ਆਮ ਆਪਣੀ ਪੰਜਾਬੀ ਕਹਾਵਤ ਹੁੰਦੀ ਸੀ। ਗੱਲੀਂ ਬਾਤੀਂ ਵੱਡੇ ਨਹੀਂ ਹੋ ਜਾਣਾ, ਗੱਲੀਂ ਜੋਗ ਨਾ ਹੋਵਈ, ਕੰਮ ਕਰਨੇ ਪੈਣਗੇ। ਜੇ ਸਿੱਖ ਹੋ, ਜੇ ਧਾਰਮਿਕ ਹੋ, ਤੁਸੀਂ ਭਾਵੇਂ ਮੁਸਲਮਾਨ ਹੋ ਜਾਂ ਹਿੰਦੂ ਹੋ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤੁਹਾਡੀ ਬੋਲਣੀ ਚੋਂ, ਤੁਹਾਡੀ ਝਾਕਣੀ ਚੋਂ, ਤੁਹਾਡੀ ਵੇਖਣੀ ਚੋਂ, ਤੁਹਾਡੀ ਤੁਰਨੀ ਚੋਂ, ਤੁਹਾਡੀ ਫਿਰਨੀ ਚੋਂ, ਤੁਹਾਡੇ ਕੰਮਾਂ ਚੋਂ ਧਾਰਮਿਕ ਧਰਮ ਨਜ਼ਰ ਆਉਣਾ ਚਾਹੀਦਾ। ਸੋ ਲਓ ਜੀ, ਇਹ ਮਸਤਾਂ ਦੀ ਮਸਤੀ ਸੀ, ਜਿੰਨਾ ਉਹਨੇ ਬੁਲਾਇਆ ਆਪਾਂ ਬੋਲ ਦਿੱਤਾ। ਜਿੱਦਣ ਉਹ ਕਹੂਗਾ ਚੁੱਪ ਕਰ ਜਾ, ਚੁੱਪ ਕਰ ਜਾਵਾਂਗੇ। ਅੱਗੇ ਉਹਨੇ ਬੁਲਾਇਆ ਸੀ, ਅੱਗੋਂ ਕਹਿੰਦਾ ਜੱਸੀ ਆਰਾਮ ਕਰ, ਨਜ਼ਾਰੇ ਲੈ ਜ਼ਿੰਦਗੀ ਦੇ। 3-4 ਸਾਲ ਆਪਾਂ ਨਜ਼ਾਰੇ ਲਏ, ਪਰ ਲੋਕਾਂ ਨੂੰ ਭੁਲੇਖਾ ਪੈ ਗਿਆ ਕੁਝ ਕੁ ਨੂੰ ਕਿ ਸ਼ਾਇਦ ਇਹ ਚੱਲਿਆ ਪਟਾਕਾ ਹੋ ਗਿਆ। ਉਹ ਇਹ ਤਾਂ ਚੱਲਿਆ ਪਟਾਕਾ ਹੋ ਜੂ, ਪਰ ਉਹਦਾ ਕੀ ਇਲਾਜ ਕਰੋਗੇ ਜਿਹੜਾ ਵਿੱਚ ਬੋਲਦਾ ਹੈ? ਆਪੇ ਬੋਲੇ ਆਪ ਬੁਲਾਵੇ ਆਪ ਕਰੇ ਹੂੰ ਹੂੰ। ਬੁੱਲ੍ਹੇ ਸ਼ਾਹ, ਜਦੋਂ ਮੁਰਸ਼ਿਦ ਮਿਲਦਾ ਉਦੋਂ ਨਾ ਮੈਂ ਰਹਿੰਦੀ ਨਾ ਤੂੰ। ਇੰਟਰਨੈਟ ਤੇ ਨੈਗੇਟਿਵਿਟੀ ਵਾਲਿਓ, ਸਿਆਣੇ ਬਣ ਜਾਓ। ਹੁਣ ਲੋਕ ਤੁਹਾਨੂੰ ਕਮੈਂਟ ਕਰਦੇ ਨੇ ਕਿ ਵਾਹ ਵਾਹ ਵਾਹ, ਤੁਹਾਡੇ ਜਿੱਦਣ ਤੁਸੀਂ ਤੁਰ ਗਏ, ਇੱਕ ਦਿਨ ਵੀ ਤੁਹਾਨੂੰ ਕਿਸੇ ਨੇ ਯਾਦ ਨਹੀਂ ਰੱਖਣਾ, ਕਿਉਂਕਿ ਜਿਹੜਾ ਸੱਚ ਹੈ ਉਹਨੇ ਸੱਚ ਰਹਿਣਾ ਹੈ, ਜਿਹੜਾ ਝੂਠ ਹੈ ਉਹਨੇ ਝੂਠ ਰਹਿਣਾ ਹੈ। ਨਾਨਕ ਫਿੱਕਾ ਬੋਲੀਐ, ਤਨ ਮਨ ਫਿੱਕਾ ਹੋਏ।